ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ।
ਕਿਹੜਾ ਪਿੰਡ ਹੈ?
Gumanpura.
ਕੀ ਗੱਲਬਾਤ ਹੋਈ ਹੈ?
ਇਹ ਜੀ ਰਾਤੀ ਮੱਥਾ ਟੇਕਣ ਆਏ, ਆਂਦੇ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਚੱਲੇ ਆ। ਉੱਥੋਂ ਆਂਦੇ ਅਸੀਂ ਚੱਲੇ ਗੋਇੰਦਵਾਲ ਸਾਹਿਬ ਤੇ ਰਸਤੇ ਮੇ ਆਪਸ ਵਿੱਚ ਮੋਟਰਸਾਈਕਲ ਟਕਰਾ ਗਏ ਇਹਨਾਂ ਦੇ, ਤਿੰਨੇ ਮੌਕੇ ਤੇ ਮਾਰੇ ਗਏ।
ਇਹ ਕਿੱਥੋਂ ਦੇ ਤਿੰਨੇ?
Gumanpura.
ਕੀ ਕੀ ਨਾਂ ਹੈ?
ਇੱਕ ਨਾਲ ਸੌ ਰੁਪਇਆ ਤੇ ਮੇਰੇ ਬੇਟੇ ਨਾਲ ਵਿਜੇ ਸਿੰਘ ਆ ਤੇ ਦੂਜੇ ਦਾ ਕੀ ਨਾਂ ਸੀ? ਇੱਕ ਗੁਰਪ੍ਰੀਤ, ਇੱਕ ਦਾ ਨਾਂ।
ਤਿੰਨੇ ਇੱਕੋ ਪਿੰਡ ਦੇ ਆ?
ਇੱਕੇ ਪਿੰਡ ਦੇ ਤਿੰਨੇ।
ਤੇ ਰਾਤ ਕਿੰਨੇ ਘਟਨਾ ਲੱਗ
ਇਹਦੀ ਸਾਨੂੰ ਕੁਛ ਸਾਢੇ ਕੁ ਅੱਠ ਨੌ ਵਜੇ ਫੋਨ ਆਇਆ, ਅਸੀਂ ਇੱਥੇ ਆਏ ਹਾਂ। ਇਹ ਆਂਦੇ ਵੀ ਦੋ ਪਿੱਛੇ ਨੰਗਾ ਨਾ ਹਸਪੀਟਲ ਆ, ਉੱਥੇ ਦ- ਇਹਨੂੰ- ਉਹਨਾਂ ਰਾਤੇ ਨੂੰ ਛੱਡਤਾ ਉਹਨਾਂ ਨੇ, ਆਂਦੇ ਲੈ ਜਾਓ ਲਾਸ਼ਾਂ ਆਪਣੀਆਂ। ਤੇ ਇਹਨੂੰ ਆਂਦੇ ਵਿਜੇ ਸਿੰਘ ਨੂੰ, ਇਹਨੂੰ ਲੈਣ ਦਾ ਇੱਥੇ ਸਿਵਲ ਹਸਪਤਾਲ। ਇਹ ਰਾਤੀ ਬੰਦ ਸੀ। ਉਹ ਆਂਦੇ ਵੀ ਇਹਦਾ ਪੋਸਟਮਾਰਟਮ ਹੋਣਾ ਵਾ ਤੇ ਇਹ ਲਾਸ਼ ਤੁਹਾਨੂੰ ਸਵੇਰੇ ਮਿਲੂਗੀ।
ਜ਼ਖਮੀ ਕਿਹੜੇ ਕਿਹੜੇ ਹੋਇਆ?
ਹਾਂਜੀ।
ਜ਼ਖਮੀ ਵੀ ਹੋਏ ਕਹਿੰਦੇ ਦੂਜੇ ਨੂੰ?
ਜ਼ਖਮੀ ਉਹ ਉਹ ਮਖੂ ਜੀਰੇ ਦੇ ਆ। ਉਹਨਾਂ ਚੋਂ ਆਂਦੇ ਵੀ ਇੱਕ ਜਣੇ ਦਾ ਚਬਾੜਾ ਟੁੱਟਾ ਵਾ ਤੇ ਇੱਕ ਦਾ ਲੱਤ ਟੁੱਟ ਗਈ।
ਉਹ ਜ਼ਖਮੀ ਹੋ ਗਏ?
ਉਹ ਜ਼ਖਮੀ ਹੋ ਗਏ।
ਤੁਹਾਡੇ ਤਿੰਨਾਂ ਦੀ death।
ਹਾਂਜੀ, ਤਿੰਨਾਂ ਦੀ ਡੈਥ ਹੋ ਗਈ।
ਕਿੰਨੀ ਕਿੰਨੀ ਉਮਰ ਤਿੰਨਾਂ ਦੀ ਜਿਹੜੀ ਆ?
ਉਹ ਕੋਈ ਮੇਰੇ ਬੇਟੇ ਦੀ ਵਿਜੇ ਸਿੰਘ ਦੀ ਉੱਨੀ ਸਾਲ, ਕਿਹੜੀ ਅਠਾਰਾਂ ਸਾਲ ਦੀ ਤੇ ਕਿਹੜੀ ਸਤਾਰਾਂ।
ਤਿੰਨੇ ਨੌਜਵਾਨ?
ਨੌਜਵਾਨ ਹਨ ਤਿੰਨੇ ਕੁਆਰੇ।
ਮੇਰਾ ਨਾਮ ਜੀ ਸ਼ਰਨਜੀਤ ਸਿੰਘ।
ਕੀ ਗੱਲਬਾਤ ਹੋਈ ਹੈ?
ਇਹ ਜੀ ਇਹ ਰਾਤ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਆਏ ਨੇ, ਉੱਥੋਂ ਮੱਥਾ ਟੇਕ ਕੇ ਅੱਗੇ ਗੋਇੰਦਵਾਲ ਸਾਹਿਬ ਜਾਣ ਦੇ ਸੀ। ਰਸਤੇ ਵਿੱਚ ਇਹਨਾਂ ਦਾ ਕੋਈ ਅੱਠ ਨੌ ਵਜੇ ਤੇ ਲਾਗੇ ਤਾਗੇ ਐਕਸੀਡੈਂਟ ਹੋ ਗਿਆ ਤੇ ਤਿੰਨੇ ਮੌਕੇ ਤੇ ਹੀ ਡੈੱਡ ਹੋ ਗਏ ਨੇ।
ਕੀ ਨਾਂ ਤਿੰਨਾਂ ਦਾ?
ਹਾਂਜੀ।
ਜਿਹੜੇ ਮਰਨ ਵਾਲੇ ਤਿੰਨਾਂ ਦਾ ਕੀ ਨਾਂ ਹੈ?
ਇੱਕ ਦਾ ਨਾਮ ਜੀ ਅਜੇ ਸਿੰਘ ਜੇ, ਇੱਕ ਦਾ ਨਾਮ ਗੁਰਪ੍ਰੀਤ ਸਿੰਘ, ਇੱਕ ਦਾ ਨਾਮ ਸੌਰਵ ਸਿੰਘ।
ਕਿਹੜੇ ਪਿੰਡ ਦੇ?
ਇਹ Gumanpura ਜੀ।
ਤੁਹਾਡੇ ਕੀ ਲੱਗਦੇ?
ਮੇਰੇ ਮਾਸੜ ਜੀ ਦਾ ਲੜਕਾ ਹੈ, ਕਜ਼ਨ ਹੈ।
ਜਿਹੜੇ ਜ਼ਖਮੀ ਹੋਏ ਉਹ ਕਿੱਥੋਂ ਦੇ?
ਉਹ ਇੱਧਰ ਜੀਰੋ ਜੀਰੇ ਦੇ ਲਾਗੇ ਸੰਬੰਧ ਰੱਖਦੇ ਗਏ ਨੇ।
ਉਹ ਕਿੰਨੇ ਸੀ?
ਉਹ ਵੀ ਤਿੰਨ ਜਣੇ ਸੀ ਇੱਕੋ ਬਾਈਕ ਤੇ।
ਇਹ ਕਾਹਤੇ ਆ ਰਹੇ ਦੋਵੇਂ ਜਿਹੜੇ ਜੋ ਐਕਸੀਡੈਂਟ ਕਾਹਦੇ ਨਾਲ ਹੋਇਆ?
ਇਹ ਜੀ ਬਾਈਕ ਨਾਲ ਹੋਇਆ, ਆਹਮਣਾ ਸਾਹਮਣੇ ਹੋਇਆ ਜੀ।
ਦੋਵੇਂ ਮੋਟਰਸਾਈਕਲ ਤੇਜ਼ ਸੀ?
ਹਾਂ ਹਾਂਜੀ ਹਾਂਜੀ।
ਕੋਈ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਜੀ। ਠੀਕ।
ਮੇਰਾ ਸੁਖਦੇਵ ਸਿੰਘ, ਸਰਪੰਚ ਪਿੰਡ Gumanpura ਜੀ।
ਜਿਹੜਾ ਰਾਤੀ ਬਾਬਾ ਬੁੱਢੇ ਸਾਹਿਬ ਤੋਂ ਆਉਂਦਿਆਂ ਜਿਹੜਾ ਹਾਦਸਾ ਹੋਇਆ, ਉਹਦੇ ਸੰਬੰਧ ਚ ਜਾਣਕਾਰੀ ਦਿਓ।
ਉਹਦੇ ਸੰਬੰਧ 'ਚ ਜਾਣਕਾਰੀ ਜੀ, ਸਾਡੇ ਅਵਤਾਰ ਸਿੰਘ ਸਾਡਾ ਬ੍ਰਦਰ ਹੀ ਆ, ਇਹਦਾ ਬੇਟਾ ਸੀ ਚਲਾ ਰਿਹਾ ਤੇ ਦੋ ਮੇਰੇ ਪਿੰਡ ਦੇ ਹੋਰ ਲੜਕੇ ਨੌਜਵਾਨ ਹੀ ਹੈ, ਉਹ ਮੇਲਾ ਵੇਖ ਕੇ ਆ ਰਹੇ, ਗੋਇੰਦਵਾਲ ਸਾਹਿਬ ਨੂੰ ਜਾ ਰਹੇ ਸੀ ਤੇ ਰਸਤੇ ਵਿੱਚ ਹਾਦਸਾ ਹੋ ਗਿਆ।
ਅਹ ਬਹੁਤ ਅਹ ਭਿਆਨਕ ਹਾਦਸਾ ਹੋਇਆ ਔਰ ਬੜੀ ਦੁੱਖ ਦੀ ਗੱਲ ਹੈ, ਸਾਨੂੰ ਬੜਾ ਦੁੱਖ ਇਸ ਗੱਲ ਦਾ। ਸਾ- ਤਿੰਨ ਜਣੇ ਜੀ।
ਕਿੰਨੇ ਜਣੇ ਡੈਥ ਹੋਈ ਹੈ?
ਕਿਹੜੇ ਪਿੰਡ ਦੇ ਸੀ?
ਪਿੰਡ ਕਮਾਂਪੁਰੇ ਤਿੰਨੇ ਜਣੇ।
ਤੇ ਜਿਹੜੇ ਜ਼ਖਮੀ ਹੋਏ, ਪਤਾ ਲੱਗਾ ਉਹਨਾਂ ਨੂੰ?
ਜ਼ਖਮੀ ਹੋਏ ਜੀ, ਉਹ ਹੈਗੇ ਆ ਜੀਰੇ ਸਾਈਡ ਦੇ। ਹਾਂਜੀ।
ਦੀ ਡੈਥ ਹੋਈ ਆ, ਤਿੰਨ ਨੌਜਵਾਨ ਜ਼ਖਮੀ ਹੋਏ ਆ। ਜਿਹੜਾ ਗੁਮਾਨਪੁਰੇ ਦੇ ਤਿੰਨ ਨੌਜਵਾਨ ਸੀ, ਇਹ ਗੁਮਾਨਪੁਰੇ ਤੋਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਜਣੇ baba budha ਸਾਹਿਬ ਮੱਥਾ ਟੇਕਣ ਆ ਰਹੇ ਸੀ ਤੇ ਮੱਥਾ ਟੇਕਣ ਤੋਂ ਬਾਅਦ ਇਹ ਗੋਇੰਦਵਾਲ ਸਾਹਿਬ ਜਾ ਰਹੇ ਸੀ ਮੱਥਾ ਟੇਕਣ ਵਾਸਤੇ, ਤੇ ਜਿਨ੍ਹਾਂ ਵਿੱਚ ਵਿਜੇ ਸਿੰਘ, ਸੌਰਵ ਤੇ ਗੁਰਪ੍ਰੀਤ ਸਿੰਘ ਨਾਂ ਦੇ ਤਿੰਨ ਮੁੰਡੇ baba budha ਸਾਹਿਬ ਤੋਂ ਗੋਇੰਦਵਾਲ ਸਾਹਿਬ ਜਾ ਰਹੇ ਸੀ। Noordi ਅੱਡੇ ਤੋਂ ਥੋੜ੍ਹਾ ਬਾਬਾ ਬੋਤਾ ਸਿੰਘ ਗੱਜਾ ਸਿੰਘ ਗੁਰਦੁਆਰਾ ਸਾਹਿਬ ਨੂੰ ਕ੍ਰੋਸ ਕੀਤਾ ਤੇ ਅਗਲੇ ਪਾਸਿਓਂ ਵੀ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ, ਜਿਨ੍ਹਾਂ ਵਿੱਚ ਲਵਪ੍ਰੀਤ ਸਿੰਘ, ਇੰਦਰਜੀਤ ਸਿੰਘ ਤੇ ਮੋਹਿਤ ਨਾਂ ਦੇ ਲੜਕੇ ਸਵਾਰ ਸਨ ਤੇ ਇਹਨਾਂ ਨੂੰ ਲਵਪ੍ਰੀਤ ਸਿੰਘ ਮੋਟਰਸਾਈਕਲ ਚਲਾ ਰਿਹਾ ਸੀ। ਮੋਟਰਸਾਈਕਲ ਕਾਫੀ ਤੇਜ਼ ਹੋਣ ਕਰਕੇ ਤੇ ਮੇਲੇ ਦਾ ਰਸ਼ ਹੋਣ ਕਰਕੇ ਤੇ ਮੋਟਰਸਾਈਕਲ ਇਹਨਾਂ ਕੋਲ ਲਾ- ਬੇਕਾਬੂ ਹੋ ਗਏ ਤੇ ਆਹਮਣੋ ਸਾਹਮਣੇ ਇਹਨਾਂ ਦੀ ਟੱਕਰ ਹੋਈ ਹੈ ਤੇ ਜਿਨ੍ਹਾਂ ਦੀ ਤਿੰਨਾਂ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਸੀ, ਗੁਮਾਨਪੁਰੇ ਦੇ ਤਿੰਨੇ ਹੀ, ਤੇ ਤਿੰਨ ਜਿਹੜੇ ਆ ਉਹ ਜ਼ਖਮੀ ਹੋਏ ਆ।
ਉਹ ਕਿੱਥੋਂ ਰਹਿਣ ਵਾਲੇ ਆ?
ਜਿਹੜਾ ਤੇ ਲਵ ਲਵਪ੍ਰੀਤ ਸਿੰਘ ਆ, ਉਹ ਪਿੰਡ ਅਵਾਨ ਆ, ਜ਼ਿਲ੍ਹਾ ਫਿਰੋਜ਼ਪੁਰ। ਇੰਦਰਜੀਤ ਸਿੰਘ ਵਾੜਾ ਖੋਹ ਵਿੰਡੀਆਂ, ਉਹ ਵੀ ਫਿਰੋਜ਼ਪੁਰ ਜ਼ਿਲ੍ਹੇ ਦਾ। ਮੋਹਿਤ ਪੰਡੋਰੀ ਜੱਟਾਂ, ਉਹ ਵੀ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧ ਰੱਖਦਾ।
ਕਿੰਨੇ ਤਿੰਨਾਂ ਜ਼ਖਮੀਆਂ ਨੂੰ ਕਿੱਥੇ ਹੁਣ ਦਾਖਲ ਕਰਾਇਆ ਗਿਆ? ਕੀ ਹਾਲਤ
ਇਹਨਾਂ ਤਿੰਨਾਂ ਜ਼ਖਮੀਆਂ ਨੂੰ ਰਾਤ ਦਾਖਲ ਕਰਾਇਆ ਸੀ ਸਿਵਲ ਹਸਪਤਾਲ tarntaran. ਹੁਣ ਇੱਥੋਂ ਗਾਂਹ ਇਹਨਾਂ ਨੂੰ ਰੈਫਰ ਕਰ ਦਿੱਤਾ ਵਾ ਜੀਰੇ ਸਿਵਲ ਹਸਪਤਾਲ ਦੇ ਵਿੱਚ, ਤੇ ਉਹਨਾਂ ਦੀ ਵੀ ਸਟੇਟਮੈਂਟ ਲਿਖ ਕੇ ਜਿਹੜੀ ਕਾਰਵਾਈ ਬਣਦੀ ਉਹ ਕੀਤੀ ਜਾਏਗੀ।
ਕੀ ਕਾਰਵਾਈ ਹਲੇ
ਅਸੀਂ ਹੁਣ ਜਿਹੜਾ ਵਿਜੇ ਸਿੰਘ ਆ, ਇਹਦੇ ਫਾਦਰ ਆ ਅਵਤਾਰ ਸਿੰਘ, ਉਹਨਾਂ ਦੇ ਬਿਆਨਾਂ ਤੇ ਇੱਕ ਸੌ ਚੁਰਾਨਵੇਂ ਬੀ ਐਨ ਐਸ ਦੇ ਤਹਿਤ ਕਾਰਵਾਈ ਅਮਲ 'ਚ ਲਿਆਂਦੀ ਹੈ ਜੀ, ਤੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਤੇ ਲਾਸ਼ ਜਿਹੜੀ ਆ ਉਹ ਵਾਰਸਾਂ ਦੇ ਹਵਾਲੇ ਕਰ ਰਹੇ ਆ ਜੀ।
ਸ਼ੁਰੂਆਤੀ?